ਇੱਕ ਔਰਤ ਜਿਸ ਦਾ ਪਰਿਵਾਰ ਪਹਿਲਾਂ ਕਾਫੀ ਅਮੀਰ ਸੀ, ਪਰ ਇੱਕਦਮ ਬਿਜ਼ਨਸ ਵਿੱਚ ਘਾਟਾ ਹੋਣ ਕਰਕੇ ਉਹ ਸੜਕ ਉੱਤੇ ਆ ਗਈ। ਉਹ ਔਰਤ ਆਪਣੀ ਭੈਣ ਦੇ ਘਰ ਉਸ ਤੋਂ ਮਦਦ ਮੰਗਣ ਲਈ ਜਾਂਦੀ ਹੈ, ਪਰ ਉਸ ਦੀ ਭੈਣ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਕਿਉਂ ਆਈ ਹੈ। ਉਹਦੀ ਭੈਣ ਉਹਨੂੰ ਦਰਵਾਜ਼ਾ ਹੀ ਨਹੀਂ ਖੋਲ੍ਹਦੀ। ਉਸਨੇ ਕਈ ਵਾਰੀ ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਾਇਆ, ਉਹਨੂੰ ਆਵਾਜ਼ਾਂ ਵੀ ਲਗਾਈਆਂ, ਪਰ ਭੈਣ ਨੇ ਦਰਵਾਜ਼ਾ ਨਾ ਖੋਲ੍ਹਿਆ। ਜਦੋਂ ਕਾਫੀ ਟਾਈਮ ਬਾਅਦ ਵੀ ਉਹਦੀ ਭੈਣ ਦਰਵਾਜ਼ਾ ਨਹੀਂ ਖੋਲ੍ਹਦੀ, ਤਾਂ ਉਹ ਔਰਤ ਉੱਥੇ ਹੀ ਬੈਠ ਕੇ ਉੱਚੀ-ਉੱਚੀ ਰੋਣ ਲੱਗਦੀ ਹੈ। ਉਹ ਔਰਤ ਅਜੇ ਉੱਥੇ ਹੀ ਬੈਠੀ ਹੁੰਦੀ ਹੈ ਕਿ ਉਦੋਂ ਹੀ ਇੱਕ ਮਹਿੰਗੀ ਕਾਰ ਉਹਦੇ ਕੋਲ ਆ ਕੇ ਰੁਕਦੀ ਹੈ ਤੇ ਉਹਦੇ ਵਿੱਚੋਂ ਇੱਕ ਮੁੰਡਾ ਬਾਹਰ ਆਉਂਦਾ ਹੈ। ਉਹ ਮੁੰਡਾ ਕਾਰ ਵਿੱਚੋਂ ਉਤਰ ਕੇ ਉਸ ਔਰਤ ਨੂੰ ਕਹਿਣ ਲੱਗਦਾ ਹੈ ਕਿ ਭੈਣੇ, ਤੂੰ ਇੱਥੇ ਬੈਠੀ ਕੀ ਕਰ ਰਹੀ ਹੈ? ਚਲੋ ਤੁਸੀਂ ਮੇਰੇ ਨਾਲ ਚੱਲੋ। ਇਹ ਸੁਣ ਕੇ ਉਹ ਔਰਤ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਉਹ ਉਸ ਮੁੰਡੇ ਨੂੰ ਬਿਲਕੁਲ ਵੀ ਨਹੀਂ ਸੀ ਜਾਣਦੀ ਤੇ ਉਹ ਮੁੰਡਾ ਉਸ ਨੂੰ ਭੈਣ ਕਹਿ ਰਿਹਾ ਸੀ। ਉਸ ਤੋਂ ਬਾਅਦ ਉਹ ਔਰਤ ਉਹਨੂੰ ਪੁੱਛਣ ਲੱਗਦੀ ਹੈ ਕਿ ਕੌਣ ਹੈ ਤੂੰ ਤੇ ਮੈਨੂੰ ਕਿਵੇਂ ਜਾਣਦਾ ਹੈ? ਇਸ ਤੇ ਉਹ ਮੁੰਡਾ ਕਹਿੰਦਾ ਹੈ ਕਿ ਹੋ ਸਕਦਾ ਤੁਸੀਂ ਮੈਨੂੰ ਨਾ ਜਾਣਦੇ ਹੋ, ਪਰ ਮੈਂ ਤੁਹਾਡੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਕੌਣ ਸੀ ਇਹ ਮੁੰਡਾ ਤੇ ਉਹ ਉਹਦੇ ਪਰਿਵਾਰ ਨੂੰ ਕਿਵੇਂ ਜਾਣਦਾ ਸੀ? ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦਿੱਲੀ ਦੇ ਵਿੱਚ ਇੱਕ ਕਰੋੜਪਤੀ ਵਿਅਕਤੀ ਰਹਿੰਦਾ ਹੈ, ਜਿਸ ਦਾ ਨਾਮ ਰਣਵਿਜੇ ਹੈ। ਉਸ ਦੇ ਪਿਓ ਕੋਲ ਕਾਫੀ ਜ਼ਿਆਦਾ ਜਾਇਦਾਦ ਹੈ, ਉਹਦੇ ਕਾਫੀ ਮਕਾਨ ਹਨ, ਵਧੀਆ ਬਿਜ਼ਨਸ ਹੈ, ਉਹ ਵਧੀਆ ਜ਼ਿੰਦਗੀ ਜਿਉਂਦੇ ਨੇ, ਉਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ। ਦਿੱਲੀ ਦੇ ਵੱਡੇ ਵੱਡੇ ਫਾਈਵ ਸਟਾਰ ਹੋਟਲਾਂ ਵਿੱਚ ਉਹਨਾਂ ਲਈ ਪਹਿਲਾਂ ਹੀ ਟੇਬਲ ਬੁੱਕ ਹੁੰਦੇ ਸਨ, ਜਿੱਥੇ ਜਾ ਕੇ ਉਹ ਖਾਣਾ ਖਾਂਦੇ। ਰਣਵਿਜੇ ਦੇ ਪਾਪਾ ਹੁਣ ਭਾਵੇਂ ਇਸ ਦੁਨੀਆ 'ਚ ਨਹੀਂ ਸੀ, ਰਣਵਿਜੇ ਹੀ ਸਾਰੇ ਕਾਰੋਬਾਰ ਨੂੰ ਸਾਂਭਦਾ ਸੀ। ਉਹਦੇ ਘਰ ਵਿੱਚ ਉਹਦੀ ਪਤਨੀ ਤੇ ਇੱਕ ਧੀ ਹੈ। ਉਹਦੀ ਧੀ ਦਾ ਨਾਮ ਸੀਮਾ ਹੈ। ਸੀਮਾ ਜਿਸਨੇ ਬਚਪਨ ਤੋਂ ਹੀ ਅਮੀਰੀ ਦੇਖੀ ਸੀ, ਉਹਨੂੰ ਅਮੀਰੀ ਦਾ ਬਹੁਤ ਜ਼ਿਆਦਾ ਘਮੰਡ ਸੀ ਤੇ ਉਹ ਗਰੀਬ ਲੋਕਾਂ ਨੂੰ ਨਫ਼ਰਤ ਕਰਦੀ ਸੀ। ਉਹਦੇ ਇਸੇ ਸੁਭਾਅ ਕਰਕੇ ਰਣਵਿਜੇ ਕਾਫੀ ਜ਼ਿਆਦਾ ਪਰੇਸ਼ਾਨ ਸੀ। ਸੀਮਾ ਉਹਨਾਂ ਦੀ ਇਕਲੌਤੀ ਧੀ ਸੀ। ਸੀਮਾ ਦੇ ਜਨਮ ਤੋਂ ਬਾਅਦ ਡਾਕਟਰਾਂ ਨੇ ਉਹਦੀ ਮਾਂ ਨੂੰ ਕਿਹਾ ਸੀ ਕਿ ਤੁਸੀਂ ਹੁਣ ਹੋਰ ਬੱਚੇ ਨੂੰ ਜਨਮ ਨਹੀਂ ਦੇ ਸਕਦੇ, ਪਰ ਰਣਵਿਜੇ ਚਾਹੁੰਦਾ ਸੀ ਕਿ ਉਹਦਾ ਕੋਈ ਵਾਰਸ ਹੋਵੇ। ਇਸੇ ਗੱਲ ਕਰਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਸ ਨੂੰ ਸ਼ਰਾਬ ਦੀ ਲਤ ਲੱਗ ਗਈ। ਇਸੇ ਸ਼ਰਾਬ ਕਰਕੇ ਉਹ ਆਪਣੇ ਬਿਜ਼ਨਸ ਤੇ ਹੁਣ ਜ਼ਿਆਦਾ ਧਿਆਨ ਨਹੀਂ ਸੀ ਦੇ ਰਿਹਾ ਤੇ ਉਹਦੇ ਬਿਜ਼ਨਸ ਵਿੱਚ ਹੌਲੀ-ਹੌਲੀ ਘਾਟਾ ਹੁੰਦਾ ਜਾ ਰਿਹਾ ਸੀ। ਜਿਸ ਨੂੰ ਬੜੀ ਹੀ ਮਿਹਨਤ ਨਾਲ ਉਹਦੇ ਪਿਓ ਨੇ ਕਦੇ ਸ਼ੁਰੂ ਕੀਤਾ ਸੀ, ਉਹ ਹੁਣ ਖਤਮ ਹੋਣ ਵਾਲਾ ਸੀ। ਜਿਵੇਂ ਹੀ ਸੀਮਾ ਵੱਡੀ ਹੁੰਦੀ ਹੈ, ਉਹ ਕਾਲਜ 'ਚ ਜਾਂਦੀ ਹੈ, ਪਰ ਹੁਣ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ ਸਨ। ਉਹਨਾਂ ਕੋਲ ਬਿਲਕੁਲ ਵੀ ਪੈਸਾ ਨਹੀਂ ਸੀ ਬਚਿਆ। ਉਹ ਤਾਂ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਗੁਜ਼ਾਰਾ ਕਰ ਰਹੇ ਸਨ। ਸ਼ਰਾਬ ਦੀ ਲਤ ਦੇ ਕਾਰਨ ਰਣਵਿਜੇ ਕਈ-ਕਈ ਦਿਨ ਘਰ ਤੋਂ ਬਾਹਰ ਰਹਿੰਦਾ। ਸੀਮਾ ਨੇ ਹੁਣ ਆਪਣੀ ਡਿਗਰੀ ਕੰਪਲੀਟ ਕਰ ਲਈ ਸੀ। ਜਦੋਂ ਸੀਮਾ ਦੀ ਪੜ੍ਹਾਈ ਪੂਰੀ ਹੁੰਦੀ ਹੈ, ਉਦੋਂ ਤੱਕ ਤਾਂ ਉਹਨਾਂ ਕੋਲ ਕੁਝ ਵੀ ਨਹੀਂ ਬਚਦਾ। ਜਿਸ ਘਰ ਵਿੱਚ ਉਹ ਰਹਿੰਦੇ ਸੀ, ਉਹ ਘਰ ਵੀ ਰਣਵਿਜੇ ਨੇ ਵੇਚ ਦਿੱਤਾ ਸੀ।
ਹੁਣ ਉਹ ਇੱਕ ਕਿਰਾਏ ਦੇ ਘਰ ਵਿੱਚ ਜਾ ਕੇ ਸ਼ਿਫਟ ਹੋ ਗਏ ਸਨ। ਉਹਨਾਂ ਨੇ ਆਪਣਾ ਲਾਈਫ ਸਟਾਈਲ ਨਹੀਂ ਸੀ ਬਦਲਿਆ। ਉਹ ਉਸੇ ਤਰ੍ਹਾਂ ਖੁੱਲ੍ਹਾ ਖਰਚਾ ਕਰਦੇ ਸਨ, ਭਾਵੇਂ ਹੁਣ ਉਹਨਾਂ ਕੋਲ ਰੁਪਏ ਦੀ ਕਮੀ ਸੀ। ਜਿਵੇਂ ਹੀ ਉਹ ਕਿਰਾਏ ਦੇ ਘਰ ਵਿੱਚ ਜਾ ਕੇ ਰਹਿੰਦੇ ਐ, ਹੌਲੀ-ਹੌਲੀ ਉਹਨਾਂ ਨੂੰ ਰਹਿੰਦਿਆਂ ਨੂੰ ਉੱਥੇ ਦੋ ਮਹੀਨੇ ਹੋ ਜਾਂਦੇ ਨੇ ਤੇ ਉਹ ਪੈਸੇ ਵੀ ਖਤਮ ਹੋਣ ਲੱਗਦੇ ਨੇ ਜਿਹੜੇ ਉਹਨਾਂ ਨੇ ਘਰ ਨੂੰ ਵੇਚ ਕੇ ਮਿਲੇ ਸੀ। ਹੁਣ ਉਹਨਾਂ ਕੋਲ ਕੁਝ ਵੀ ਨਹੀਂ ਸੀ ਬਚਿਆ। ਇੱਕ ਦਿਨ ਰਣਵਿਜੇ ਨੂੰ ਹਾਰਟ ਅਟੈਕ ਆਉਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ। ਹੁਣ ਉਸ ਕਿਰਾਏ ਦੇ ਘਰ ਵਿੱਚ ਸਿਰਫ ਸੀਮਾ ਤੇ ਉਹਦੀ ਮਾਂ ਹੀ ਰਹਿ ਗਈਆਂ ਸਨ। ਸੀਮਾ ਨੇ ਭਾਵੇਂ ਆਪਣੀ ਡਿਗਰੀ ਇੱਕ ਮਹਿੰਗੇ ਕਾਲਜ ਚੋਂ ਕੀਤੀ ਸੀ, ਪਰ ਉਹਦੀ ਪੜ੍ਹਾਈ ਲਿਖਾਈ ਵਿੱਚ ਜ਼ਿਆਦਾ ਰੁਚੀ ਨਹੀਂ ਸੀ। ਸੀਮਾ ਨੌਕਰੀ ਲਈ ਅਪਲਾਈ ਕਰਨ ਲੱਗਦੀ ਹੈ, ਕਿਉਂਕਿ ਘਰ ਦਾ ਸਾਰਾ ਖਰਚਾ ਹੁਣ ਉਹਨਾਂ ਦੋਨਾਂ ਮਾਵਾਂ ਧੀਆਂ ਤੇ ਹੀ ਆ ਗਿਆ ਸੀ। ਪਤੀ ਦੀ ਮੌਤ ਦਾ ਸਦਮਾ ਕਾਫੀ ਗਹਿਰਾ ਸੀ, ਇਸ ਲਈ ਸੀਮਾ ਦੀ ਮਾਂ ਤਾਂ ਆਪਣਾ ਸੁੱਧ ਬੁੱਧ ਹੀ ਖੋ ਬੈਠੀ ਸੀ। ਸਾਰਾ ਭਾਰ ਹੁਣ ਸੀਮਾ ਦੇ ਮੋਢਿਆਂ ਤੇ ਹੀ ਆ ਗਿਆ। ਉਹ ਇੱਕ ਸਕੂਲ ਵਿੱਚ ਨੌਕਰੀ ਲਈ ਅਪਲਾਈ ਕਰਦੀ ਹੈ। ਉਸ ਕੋਲ ਭਾਵੇਂ ਡਿਗਰੀ ਤਾਂ ਸੀ ਜਿਹੜੀ ਉਹਨੇ ਪੈਸੇ ਨਾਲ ਖਰੀਦੀ ਸੀ, ਪਰ ਉਹਦੇ ਵਿੱਚ ਕੋਈ ਵੀ ਟੈਲੈਂਟ ਨਹੀਂ ਸੀ। ਉਹ ਕਈ ਥਾਵਾਂ ਤੇ ਨੌਕਰੀ ਲਈ ਅਪਲਾਈ ਕਰਦੀ ਹੈ। ਉਹਨੂੰ ਇੱਕ ਪਲੇ ਸਕੂਲ ਵਿੱਚ ਨੌਕਰੀ ਮਿਲ ਜਾਂਦੀ ਹੈ। ਇਸ ਪਲੇ ਸਕੂਲ ਵਿੱਚ ਛੋਟੇ ਬੱਚੇ ਆਉਂਦੇ ਸਨ, ਜਿਨ੍ਹਾਂ ਨੂੰ ਉਹਨੇ ਚੰਗੀ ਤਰ੍ਹਾਂ ਦੇਖਣਾ ਸੀ ਤੇ ਉਹਨਾਂ ਨੂੰ ਪੜ੍ਹਾਉਣਾ ਸੀ। ਸੀਮਾ ਨੂੰ ਇਹ ਨੌਕਰੀ ਚੰਗੀ ਨਹੀਂ ਸੀ ਲੱਗਦੀ, ਪਰ ਉਹਦੇ ਹਾਲਤ ਅਜਿਹੇ ਸੀ ਕਿ ਉਹਨੂੰ ਮਜਬੂਰਨ ਹੀ ਇਹ ਨੌਕਰੀ ਕਰਨੀ ਪੈਂਦੀ ਹੈ। ਇਸ ਸਕੂਲ ਵਿੱਚ ਕੁਝ ਗਰੀਬ ਬੱਚੇ ਵੀ ਪੜ੍ਹਦੇ ਸੀ। ਉਹ ਇਹਨਾਂ ਬੱਚਿਆਂ ਤੋਂ ਘਿਣ ਕਰਦੀ ਸੀ। ਬੱਚਿਆਂ ਦੇ ਮਾਂ-ਪਿਓ ਕਈ ਵਾਰੀ ਆ ਕੇ ਉਹਨੂੰ ਕੁਝ ਨਾ ਕੁਝ ਜ਼ਰੂਰ ਸੁਣਾ ਕੇ ਜਾਂਦੇ, ਜਿਸ ਤੇ ਉਹਨੂੰ ਬਹੁਤ ਗੁੱਸਾ ਆਉਂਦਾ, ਪਰ ਉਹ ਚੁੱਪ ਕਰ ਜਾਂਦੀ। ਹੁਣ ਇਸ ਗੱਲ ਨੂੰ ਇੱਕ ਸਾਲ ਬੀਤ ਗਿਆ। ਇੱਕ ਸਾਲ ਬਾਅਦ ਸੀਮਾ ਦੀ ਮਾਂ ਵੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਮਾਂ ਦੀ ਮੌਤ ਤੋਂ ਬਾਅਦ ਹੁਣ ਸੀਮਾ ਬਿਲਕੁਲ ਹੀ ਇਕੱਲੀ ਹੋ ਗਈ। ਉਹ ਆਪਣਾ ਟਾਈਮ ਇਸੇ ਤਰ੍ਹਾਂ ਲੰਘਾਉਂਦੀ ਹੈ, ਪਰ ਅਚਾਨਕ ਹੀ ਲੋਕਡਾਊਨ ਦਾ ਸਮਾਂ ਆਉਂਦਾ ਹੈ, ਜਿਸ ਵਿੱਚ ਸਕੂਲ ਬੰਦ ਹੋ ਜਾਂਦੇ ਹਨ। ਪ੍ਰਾਈਵੇਟ ਸਕੂਲ ਵਾਲਿਆਂ ਨੇ ਕਈ ਟੀਚਰਾਂ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਸੀ। ਸੀਮਾ ਦੀ ਨੌਕਰੀ ਵੀ ਇਸ ਲੋਕਡਾਊਨ ਵਿੱਚ ਚਲੀ ਗਈ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਉਹ ਇਸ ਗੱਲ ਨੂੰ ਜ਼ਿਆਦਾ ਧਿਆਨ ਨਹੀਂ ਦਿੰਦੀ, ਉਹ ਜ਼ਿਆਦਾ ਫਿਕਰ ਨਹੀਂ ਕਰਦੀ। ਉਹਨੂੰ ਇਹ ਸੀ ਕਿ ਇਹ ਤਾਂ ਥੋੜ੍ਹੇ ਜਿਹੇ ਟਾਈਮ ਦੀ ਗੱਲ ਹੈ, ਉਸ ਤੋਂ ਬਾਅਦ ਮੈਨੂੰ ਕੋਈ ਹੋਰ ਨੌਕਰੀ ਮਿਲ ਜਾਵੇਗੀ। ਪਰ ਹੌਲੀ-ਹੌਲੀ ਇਹ ਲੋਕਡਾਊਨ ਦਾ ਸਮਾਂ ਕੁਝ ਜ਼ਿਆਦਾ ਹੀ ਵੱਧ ਗਿਆ। ਹੁਣ ਸੀਮਾ ਦੇ ਕੋਲ ਰੁਪਇਆਂ ਦੀ ਬਹੁਤ ਜ਼ਿਆਦਾ ਤੰਗੀ ਹੋ ਗਈ ਸੀ। ਉਸ ਕੋਲ ਤਾਂ ਖਾਣ ਪੀਣ ਦਾ ਸਮਾਨ ਵੀ ਖਤਮ ਹੋਣ ਲੱਗ ਗਿਆ ਸੀ। ਜਦੋਂ ਸੀਮਾ ਦੇ ਹਾਲਤ ਬਹੁਤ ਜ਼ਿਆਦਾ ਵਿਗੜਨ ਲੱਗ ਗਏ ਤਾਂ ਇੱਕ ਦਿਨ ਉਹਨੂੰ ਆਪਣੇ ਚਾਚੇ ਦੀ ਕੁੜੀ ਦੀ ਯਾਦ ਆਉਂਦੀ ਹੈ, ਜਿਸ ਨੂੰ ਪਹਿਲਾਂ ਉਹ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੀ। ਉਸ ਨੂੰ ਉਹ ਗਰੀਬ ਕਹਿ ਕੇ ਉਹਦਾ ਮਜ਼ਾਕ ਬਣਾਉਂਦੀ ਸੀ। ਇਸ ਦਾ ਕਾਰਨ ਇਹ ਸੀ ਕਿ ਸੀਮਾ ਆਪਣੇ ਘਰ ਵਿੱਚ ਇਕਲੌਤੀ ਧੀ ਸੀ ਤੇ ਉਹਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕੀਤੀਆਂ ਜਾਂਦੀਆਂ ਸਨ। ਉਸ ਕੋਲ ਬਹੁਤ ਜ਼ਿਆਦਾ ਖਿਡੌਣੇ ਸੀ। ਜਦੋਂ ਕਦੇ ਉਹਦੇ ਚਾਚੇ ਦੀ ਧੀ ਉਹਦੇ ਨਾਲ ਖੇਡਣ ਆਉਂਦੀ ਤਾਂ ਉਹ ਆਪਣੇ ਸੁਭਾਅ ਦੇ ਮੁਤਾਬਕ ਹੀ ਆਪਣੇ ਚਾਚੇ ਦੀ ਕੁੜੀ ਨੂੰ ਆਪਣੀ ਅਮੀਰੀ ਦਾ ਦਿਖਾਵਾ ਕਰਦੀ।
ਜਿਹੜੀ ਗੱਲ ਉਹਦੇ ਚਾਚੇ ਦੀ ਕੁੜੀ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਹੁਣ ਸੀਮਾ ਨੂੰ ਆਪਣੇ ਬੁਰੇ ਸਮੇਂ ਵਿੱਚ ਆਪਣੇ ਚਾਚੇ ਦੀ ਕੁੜੀ ਦੀ ਯਾਦ ਆਉਂਦੀ ਹੈ। ਉਹ ਉਹਦੇ ਕੋਲ ਜਾ ਕੇ ਮਦਦ ਮੰਗਣ ਦਾ ਫੈਸਲਾ ਕਰਦੀ ਹੈ। ਜਦੋਂ ਸੀਮਾ ਆਪਣੇ ਚਾਚੇ ਦੀ ਕੁੜੀ ਦੇ ਕੋਲ ਮਦਦ ਮੰਗਣ ਲਈ ਪਹੁੰਚਦੀ ਹੈ ਤਾਂ ਉਹ ਉਸ ਨੂੰ ਦਰਵਾਜ਼ਾ ਹੀ ਨਹੀਂ ਖੋਲ੍ਹਦੀ। ਜਦੋਂ ਉਹਦਾ ਪਤੀ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਸੀਮਾ ਦੇ ਚਾਚੇ ਦੀ ਕੁੜੀ ਆਪਣੇ ਪਤੀ ਨੂੰ ਰੋਕ ਲੈਂਦੀ ਹੈ ਤੇ ਕਹਿੰਦੀ ਹੈ ਕਿ ਨਹੀਂ, ਤੁਸੀਂ ਇਸ ਨੂੰ ਗੇਟ ਨਹੀਂ ਖੋਲ੍ਹੋਗੇ, ਇਹਦੇ ਕੋਲ ਹੈ ਹੀ ਕੀ, ਆਪਾਂ ਨਹੀਂ ਵਰਤਣਾ ਇਹਦੇ ਨਾਲ। ਇਹ ਸਭ ਗੱਲਾਂ ਸੀਮਾ ਨੂੰ ਦਰਵਾਜ਼ੇ ਤੋਂ ਬਾਹਰ ਸੁਣ ਜਾਂਦੀਆਂ ਹਨ। ਇਹ ਸਭ ਕੁਝ ਸੁਣ ਕੇ ਸੀਮਾ ਉੱਥੇ ਹੀ ਬਹਿ ਕੇ ਰੋਣ ਲੱਗਦੀ ਹੈ। ਸੀਮਾ ਉੱਥੇ ਬੈਠੀ ਰੋ ਹੀ ਰਹੀ ਹੁੰਦੀ ਹੈ ਕਿ ਉਦੋਂ ਹੀ ਉੱਥੇ ਇੱਕ ਬਹੁਤ ਵੱਡੀ ਕਾਰ ਆਉਂਦੀ ਹੈ, ਜਿਸ ਵਿੱਚੋਂ ਪੱਚੀ ਕੁ ਸਾਲ ਦਾ ਮੁੰਡਾ ਬਾਹਰ ਨਿਕਲਦਾ ਹੈ। ਉਹ ਮੁੰਡਾ ਕਾਫੀ ਅਮੀਰ ਦਿਖਾਈ ਦੇ ਰਿਹਾ ਸੀ, ਉਹਦੇ ਵਧੀਆ ਕੱਪੜੇ ਪਾਏ ਸਨ। ਉਹ ਮੁੰਡਾ ਸੀਮਾ ਦੇ ਕੋਲ ਆਉਂਦਾ ਹੈ ਤੇ ਆ ਕੇ ਉਹਨੂੰ ਪੁੱਛਣ ਲੱਗਦਾ ਹੈ ਕਿ ਤੁਹਾਡਾ ਨਾਮ ਸੀਮਾ ਹੈ? ਸੀਮਾ ਰੋਂਦੇ ਹੋਏ ਹਾਂ ਵਿੱਚ ਸਿਰ ਹਿਲਾਉਂਦੀ ਹੈ। ਉਸ ਮੁੰਡੇ ਦਾ ਨਾਮ ਵਿਸ਼ਾਲ ਸੀ। ਉਹ ਸੀਮਾ ਨੂੰ ਕਹਿੰਦਾ ਹੈ ਕਿ ਜੇ ਤੁਹਾਡਾ ਨਾਮ ਸੀਮਾ ਹੈ ਤਾਂ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ। ਇਹ ਸਭ ਕੁਝ ਸੁਣ ਕੇ ਸੀਮਾ ਹੈਰਾਨ ਹੁੰਦੀ ਹੈ। ਉਹ ਸੋਚਣ ਲੱਗਦੀ ਹੈ ਕਿ ਇਹ ਕੌਣ ਹੈ, ਕਿਉਂਕਿ ਅੱਜ ਤੋਂ ਪਹਿਲਾਂ ਸੀਮਾ ਨੇ ਇਸ ਮੁੰਡੇ ਨੂੰ ਪਹਿਲਾਂ ਕਦੇ ਨਹੀਂ ਸੀ ਦੇਖਿਆ। ਉਹ ਉਸ ਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਕੌਣ ਹੋ ਤੇ ਮੈਨੂੰ ਆਪਣੇ ਨਾਲ ਕਿਉਂ ਲੈ ਕੇ ਜਾਣਾ ਚਾਹੁੰਦੇ ਹੋ? ਇਸ ਤੇ ਉਹ ਮੁੰਡਾ ਕਹਿੰਦਾ ਹੈ ਕਿ ਤੁਸੀਂ ਮੈਨੂੰ ਨਹੀਂ ਜਾਣਦੇ, ਪਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਤੁਹਾਡੇ ਪਾਪਾ ਦਾ ਨਾਮ ਰਣਵਿਜੇ ਸੀ ਤੇ ਉਹ ਕਾਫੀ ਅਮੀਰ ਆਦਮੀ ਸਨ। ਇਹ ਗੱਲ ਸੁਣ ਕੇ ਸੀਮਾ ਹਾਂ ਵਿੱਚ ਸਿਰ ਹਿਲਾ ਦਿੰਦੀ ਹੈ। ਵਿਸ਼ਾਲ ਕਹਿਣ ਲੱਗਦਾ ਹੈ ਕਿ ਤੁਸੀਂ ਮੈਨੂੰ ਆਪਣਾ ਭਰਾ ਹੀ ਸਮਝੋ, ਮੈਂ ਤੁਹਾਨੂੰ ਆਪਣੀ ਭੈਣ ਦੀ ਤਰ੍ਹਾਂ ਆਪਣੇ ਨਾਲ ਰੱਖਣਾ ਚਾਹੁੰਦਾ ਹਾਂ। ਮੈਂ ਸਭ ਕੁਝ ਜਾਣਦਾ ਤੁਹਾਡੇ ਨਾਲ ਕੀ ਹੋਇਆ, ਮੈਂ ਤੁਹਾਡੀ ਮਦਦ ਕਰਨੀ ਚਾਹੁੰਦਾ ਹਾਂ। ਸੀਮਾ ਥੋੜਾ ਟਾਈਮ ਸੋਚਣ ਤੋਂ ਬਾਅਦ ਵਿਸ਼ਾਲ ਨਾਲ ਕਾਰ ਵਿੱਚ ਬੈਠ ਜਾਂਦੀ ਹੈ। ਕਾਰ ਵਿੱਚ ਬੈਠਣ ਤੋਂ ਬਾਅਦ ਸੀਮਾ ਉਸ ਮੁੰਡੇ ਨੂੰ ਪੁੱਛਣ ਲੱਗਦੀ ਹੈ ਕਿ ਹੁਣ ਤਾਂ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ? ਇਸ ਤੇ ਉਹ ਮੁੰਡਾ ਜਿਹਦਾ ਨਾਮ ਵਿਸ਼ਾਲ ਸੀ, ਉਹ ਸੀਮਾ ਨੂੰ ਇੱਕ ਕਹਾਣੀ ਸੁਣਾਉਣ ਲੱਗਦਾ ਹੈ। ਇਹ ਕਹਾਣੀ ਕਿਸੇ ਹੋਰ ਦੀ ਨਹੀਂ ਸੀ, ਉਸੇ ਮੁੰਡੇ ਵਿਸ਼ਾਲ ਦੀ ਸੀ। ਵਿਸ਼ਾਲ ਆਪਣੇ ਮਾਂ-ਪਿਓ ਨਾਲ ਸੜਕ ਦੇ ਕਿਨਾਰੇ ਇੱਕ ਝੁੱਗੀ ਵਿੱਚ ਰਹਿੰਦਾ ਹੈ। ਉਹ ਅੱਠ ਸਾਲ ਦਾ ਸੀ। ਵਿਸ਼ਾਲ ਪੜ੍ਹਾਈ ਲਿਖਾਈ ਵਿੱਚ ਕੁਝ ਜ਼ਿਆਦਾ ਹੀ ਧਿਆਨ ਦਿੰਦਾ ਸੀ। ਉਹ ਬਹੁਤ ਹੁਸ਼ਿਆਰ ਸੀ। ਜਦੋਂ ਵੀ ਉਹਨੂੰ ਪੜ੍ਹਨ ਦਾ ਟਾਈਮ ਮਿਲਦਾ, ਉਹ ਪੜ੍ਹਨ ਲੱਗਦਾ। ਪਰ ਮਾਂ-ਪਿਓ ਉਹਨੂੰ ਪਹਿਲਾਂ ਤਾਂ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਐ, ਪਰ ਉਹਨਾਂ ਤੋਂ ਖਰਚੇ ਹੀ ਪੂਰੇ ਨਹੀਂ ਹੁੰਦੇ। ਉਹਨਾਂ ਦੇ ਹਾਲਤ ਅਜਿਹੇ ਸਨ ਕਿ ਉਹਨੂੰ ਸਕੂਲ ਵਿੱਚ ਦਾਖਲ ਵੀ ਨਹੀਂ ਸੀ ਕਰਵਾ ਸਕਦੇ। ਇਸੇ ਲਈ ਆਪਣੇ ਬੱਚੇ ਦੀ ਪੜ੍ਹਾਈ ਬੰਦ ਕਰਵਾ ਕੇ ਉਹ ਉਹਨੂੰ ਇੱਕ ਹੋਟਲ ਵਿੱਚ ਕੰਮ ਤੇ ਲਵਾ ਦਿੰਦੇ ਐ। ਇਸ ਹੋਟਲ ਵਿੱਚ ਉਹਨੇ ਵੇਟਰ ਦਾ ਕੰਮ ਕਰਨਾ ਸੀ। ਅੱਠ ਸਾਲ ਦਾ ਵਿਸ਼ਾਲ ਇੱਕ ਹੋਟਲ ਵਿੱਚ ਕੰਮ ਕਰਦਾ ਹੈ। ਇੱਕ ਦਿਨ ਸ਼ਾਮ ਦੇ ਸਮੇਂ ਇੱਕ ਵੱਡੀ ਕਾਰ ਵਿੱਚ ਇੱਕ ਅਮੀਰ ਆਦਮੀ ਉਸ ਹੋਟਲ ਵਿੱਚ ਖਾਣਾ ਖਾਣ ਲਈ ਆਉਂਦਾ ਹੈ। ਉਸ ਅਮੀਰ ਆਦਮੀ ਦਾ ਨਾਮ ਰਣਵਿਜੇ ਸੀ, ਜਿਹੜਾ ਕਿ ਹੋਟਲ ਵਿੱਚ ਖਾਣਾ ਖਾਣ ਲਈ ਆਇਆ ਸੀ। ਵਿਸ਼ਾਲ ਨੇ ਉਹਦੇ ਮੇਜ਼ ਤੇ ਖਾਣਾ ਪਹੁੰਚਾਇਆ। ਉਸ ਦਿਨ ਤੋਂ ਬਾਅਦ ਉਹ ਵਿਅਕਤੀ ਇੱਕ ਦਿਨ ਫੇਰ ਆਇਆ। ਉਸ ਦਿਨ ਉਹਨੇ ਆਪਣੀ ਕਾਰ ਵਿੱਚ ਹੀ ਕੁਝ ਸਮਾਨ ਮੰਗਵਾਇਆ ਸੀ।
ਜਿਵੇਂ ਹੀ ਸਮਾਨ ਲੈਣ ਤੋਂ ਬਾਅਦ ਰਣਵਿਜੇ ਹਿਸਾਬ ਕਰਨ ਲਈ ਬਿੱਲ ਬਣਾਉਣ ਲਈ ਕਹਿੰਦਾ ਹੈ, ਤਾਂ ਵਿਸ਼ਾਲ ਜਲਦੀ ਨਾਲ ਹਿਸਾਬ ਕਰਕੇ ਸਾਰੇ ਪੈਸੇ ਦੱਸ ਦਿੰਦਾ ਹੈ। ਇਹ ਦੇਖ ਕੇ ਰਣਵਿਜੇ ਕਾਫੀ ਹੈਰਾਨ ਹੁੰਦਾ ਹੈ। ਉਹਨੂੰ ਲੱਗਦਾ ਹੈ ਕਿ ਅੱਠ ਸਾਲ ਦਾ ਬੱਚਾ ਇੰਨੀ ਛੇਤੀ ਕਿਵੇਂ ਹਿਸਾਬ ਕਰਕੇ ਬਿੱਲ ਬਣਾ ਸਕਦਾ ਹੈ, ਉਹ ਵੀ ਬਿਨਾਂ ਕੈਲਕੂਲੇਟਰ ਤੋਂ। ਜਦੋਂ ਰਣਵਿਜੇ ਸਾਰੀਆਂ ਚੀਜ਼ਾਂ ਦੇ ਰੇਟ ਪੁੱਛ ਕੇ ਆਪ ਹਿਸਾਬ ਲਾਉਂਦਾ ਹੈ, ਤਾਂ ਉਸ ਬੱਚੇ ਦਾ ਹਿਸਾਬ ਬਿਲਕੁਲ ਠੀਕ ਨਿਕਲਦਾ ਹੈ। ਰਣਵਿਜੇ ਤੋਂ ਪੈਸੇ ਲੈ ਕੇ ਵਿਸ਼ਾਲ ਆਪਣੇ ਮਾਲਕ ਨੂੰ ਪੈਸੇ ਦੇਣ ਲਈ ਜਾਂਦਾ ਹੈ। ਰਣਵਿਜੇ ਵਿਸ਼ਾਲ ਦੇ ਪਿੱਛੇ-ਪਿੱਛੇ ਹੋਟਲ ਦੇ ਮਾਲਕ ਤੱਕ ਪਹੁੰਚ ਜਾਂਦਾ ਹੈ। ਉਹ ਹੋਟਲ ਦੇ ਮਾਲਕ ਨੂੰ ਪੁੱਛਣ ਲੱਗਦਾ ਹੈ ਕਿ ਇਹ ਮੁੰਡਾ ਕੌਣ ਹੈ? ਇਹ ਮੁੰਡਾ ਤਾਂ ਪੜ੍ਹਨ ਲਿਖਣ 'ਚ ਕਾਫੀ ਹੁਸ਼ਿਆਰ ਲੱਗਦਾ ਹੈ। ਤੂੰ ਇਹਨੂੰ ਹੋਟਲ ਤੇ ਆਪਣੇ ਕੰਮ ਕਿਉਂ ਕਰਵਾ ਰਿਹਾ ਹੈ? ਹੋਟਲ ਦਾ ਮਾਲਕ ਰਣਵਿਜੇ ਨੂੰ ਦੱਸਦਾ ਹੈ ਕਿ ਇਹ ਇੱਕ ਗਰੀਬ ਪਰਿਵਾਰ ਦਾ ਬੱਚਾ ਹੈ ਤੇ ਇਹਦੇ ਪਰਿਵਾਰ ਕੋਲ ਇੰਨੇ ਪੈਸੇ ਨਹੀਂ ਕਿ ਉਹ ਉਸ ਨੂੰ ਸਕੂਲ ਵਿੱਚ ਅੱਗੇ ਪੜ੍ਹਾ ਸਕਣ। ਇਹ ਵਿਚਾਰਾ ਇੱਥੇ ਹੋਟਲ 'ਚ ਹੀ ਕੰਮ ਕਰਕੇ ਆਪਣੇ ਪਰਿਵਾਰ ਦੀ ਮਦਦ ਕਰ ਰਿਹਾ ਹੈ, ਪਰ ਇਹਦਾ ਦਿਮਾਗ ਬਹੁਤ ਤੇਜ਼ ਹੈ। ਪਰ ਕੀ ਕੀਤਾ ਜਾਵੇ, ਇਸ ਵਿਚਾਰੇ ਦੀ ਕਿਸਮਤ ਹੀ ਇਸ ਤਰ੍ਹਾਂ ਦੀ ਹੈ। ਮੈਨੂੰ ਨਹੀਂ ਲੱਗਦਾ ਇਹ ਅੱਗੇ ਪੜ੍ਹ ਸਕਦਾ ਹੈ। ਹੋਟਲ ਮਾਲਕ ਤਾਂ ਇਹ ਕਹਿ ਕੇ ਆਪਣੇ ਕੰਮ ਵਿੱਚ ਲੱਗ ਜਾਂਦਾ ਹੈ, ਪਰ ਰਣਵਿਜੇ ਉਸ ਬੱਚੇ ਵੱਲ ਦੇਖ ਕੇ ਆਪਣੇ ਦਿਮਾਗ ਵਿੱਚ ਬਹੁਤ ਕੁਝ ਸੋਚਣ ਲੱਗਦਾ ਹੈ। ਉੱਥੋਂ ਉਹ ਸਿੱਧਾ ਉਸ ਬੱਚੇ ਦੇ ਕੋਲ ਜਾਂਦਾ ਹੈ ਤੇ ਉਹਨੂੰ ਉਹਦੇ ਮਾਂ-ਬਾਪ ਬਾਰੇ ਪੁੱਛਣ ਲੱਗਦਾ ਹੈ। ਵਿਸ਼ਾਲ ਉਸ ਨੂੰ ਆਪਣੇ ਮਾਂ-ਪਿਓ ਬਾਰੇ ਦੱਸਦਾ ਹੈ ਤੇ ਪੜ੍ਹਨ ਦਾ ਵੀ ਕਹਿੰਦਾ ਹੈ ਕਿ ਹਾਂ, ਮੈਨੂੰ ਪੜ੍ਹਾਈ ਕਰਨਾ ਬਹੁਤ ਚੰਗਾ ਲੱਗਦਾ ਹੈ, ਪਰ ਮੇਰੇ ਮਾਂ-ਪਿਓ ਕੋਲੇ ਇੰਨੇ ਪੈਸੇ ਨਹੀਂ ਕਿ ਉਹ ਮੈਨੂੰ ਪੜ੍ਹਾ ਸਕਣ। ਇਹ ਸਭ ਕੁਝ ਸੁਣ ਕੇ ਰਣਵਿਜੇ ਸੋਚਣ ਲੱਗਦਾ ਹੈ ਕਿ ਜੇ ਮੈਂ ਇਸ ਬੱਚੇ ਦੀ ਥੋੜ੍ਹੀ ਜਿਹੀ ਮਦਦ ਕਰ ਦਿਆਂ ਤਾਂ ਇਹਦਾ ਜੀਵਨ ਸੁਧਰ ਜਾਵੇਗਾ। ਰਣਵਿਜੇ ਵਿਸ਼ਾਲ ਦੇ ਮਾਂ-ਪਿਓ ਨੂੰ ਮਿਲਣ ਉਸਦੀ ਝੁੱਗੀ ਦੇ ਕੋਲ ਪਹੁੰਚ ਜਾਂਦਾ ਹੈ। ਰਣਵਿਜੇ ਨੂੰ ਵਿਸ਼ਾਲ ਦਾ ਸੁਭਾਅ ਬਹੁਤ ਚੰਗਾ ਲੱਗਦਾ ਹੈ। ਉਹ ਉਹਦੇ ਮਾਂ-ਪਿਓ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਇਸ ਨੂੰ ਪੜ੍ਹਾਓ, ਇਹਦੀ ਜ਼ਿੰਦਗੀ ਇਸ ਤਰ੍ਹਾਂ ਖਰਾਬ ਨਾ ਕਰੋ। ਵਿਸ਼ਾਲ ਦੇ ਮਾਂ-ਪਿਓ ਹੱਥ ਜੋੜ ਕੇ ਕਹਿੰਦੇ ਨੇ ਕਿ ਚਾਹੁੰਦੇ ਤਾਂ ਅਸੀਂ ਵੀ ਹਾਂ ਕਿ ਇਹ ਪੜ੍ਹ ਲਿਖ ਜੇ, ਪਰ ਸਾਡੇ ਕੋਲ ਇੰਨੇ ਪੈਸੇ ਹੀ ਨਹੀਂ। ਇਹ ਸੁਣ ਕੇ ਰਣਵਿਜੇ ਕਹਿੰਦਾ ਹੈ ਕਿ ਇਹਦੇ ਸਕੂਲ ਦੀ ਸਾਰੀ ਫੀਸ ਮੈਂ ਭਰ ਦਿਆ ਕਰਾਂਗਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਇਹਨੂੰ ਪੜ੍ਹਾ ਲਓ। ਉਸ ਸਮੇਂ ਰਣਵਿਜੇ ਆਪਣੇ ਕੋਲੋਂ ਦਸ ਹਜ਼ਾਰ ਰੁਪਏ ਕੱਢ ਕੇ ਵਿਸ਼ਾਲ ਦੇ ਮਾਂ-ਪਿਓ ਨੂੰ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਇਹ ਮੁੰਡਾ ਹੋਟਲ 'ਚ ਕੰਮ ਨਹੀਂ ਕਰੂਗਾ, ਤੁਸੀਂ ਇਹਨੂੰ ਸਕੂਲ ਵਿੱਚ ਪੜ੍ਹਨ ਲਗਾ ਦਿਓ, ਇਹਦੀ ਫੀਸ ਮੈਂ ਆਪੇ ਭਰ ਦਿਆ ਕਰਾਂਗਾ। ਉਸ ਦਿਨ ਤੋਂ ਬਾਅਦ ਰਣਵਿਜੇ ਨੇ ਵਿਸ਼ਾਲ ਦੀ ਸਾਰੀ ਸਕੂਲ ਦੀ ਫੀਸ ਆਪਣੀ ਜ਼ਿੰਮੇਵਾਰੀ ਬਣਾ ਲਈ ਸੀ। ਉਹ ਸਕੂਲ ਦੀ ਫੀਸ ਜਮ੍ਹਾਂ ਕਰਵਾ ਦਿੰਦਾ। ਸਕੂਲੀ ਪੜ੍ਹਾਈ ਤੋਂ ਬਾਅਦ ਹੁਣ ਉਸਨੇ ਆਪਣੀ ਸਾਰੀ ਪੜ੍ਹਾਈ ਹੋਰ ਵੀ ਪੂਰੀ ਕਰ ਲਈ। ਇੱਕ ਵਧੀਆ ਕੰਪਨੀ ਵਿੱਚ ਵਿਸ਼ਾਲ ਨੂੰ ਚੰਗੀ ਤਨਖਾਹ ਤੇ ਚੰਗੀ ਨੌਕਰੀ ਮਿਲ ਗਈ ਸੀ। ਜਿਸ ਕੰਪਨੀ ਵਿੱਚ ਉਸਨੇ ਨੌਕਰੀ ਕੀਤੀ ਸੀ, ਉਸੇ ਕੰਪਨੀ ਵੱਲੋਂ ਉਹਨੂੰ ਰਹਿਣ ਲਈ ਇੱਕ ਵਧੀਆ ਘਰ ਦਿੱਤਾ ਗਿਆ ਸੀ। ਹੁਣ ਵਿਸ਼ਾਲ ਚੰਗੀ ਤਰ੍ਹਾਂ ਇਸ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਉਹਦੀ ਜ਼ਿੰਦਗੀ ਵਿੱਚ ਵੀ ਕਾਫੀ ਜ਼ਿਆਦਾ ਸੁਧਾਰ ਆ ਗਿਆ ਸੀ। ਇੰਨੇ ਲੰਮੇ ਸਮੇਂ ਤੱਕ ਜਦੋਂ ਉਹ ਰਣਵਿਜੇ ਨੂੰ ਨਹੀਂ ਸੀ ਮਿਲਿਆ, ਉਹਨੂੰ ਯਾਦ ਤਾਂ ਬਹੁਤ ਕਰਦਾ ਸੀ, ਪਰ ਉਹਦੇ ਸਿਰ ਤੇ ਘਰ ਪਰਿਵਾਰ ਦੀ ਤੇ ਕੰਪਨੀ ਦੀ ਜ਼ਿੰਮੇਵਾਰੀ ਹੀ ਇੰਨੀ ਸੀ ਕਿ ਉਹਦੇ ਕੋਲ ਟਾਈਮ ਹੀ ਨਹੀਂ ਸੀ ਕਿ ਉਹ ਰਣਵਿਜੇ ਨੂੰ ਜਾ ਕੇ ਮਿਲੇ।
ਉਹ ਦਿਨ ਰਾਤ ਇੱਕ ਕਰਕੇ ਆਪਣਾ ਕੰਮ ਕਰ ਰਿਹਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਹੈ। ਸਮੇਂ ਦੇ ਨਾਲ ਜਿਵੇਂ ਹੀ ਲੋਕਡਾਊਨ ਆਉਂਦਾ ਹੈ, ਹੁਣ ਉਹਦੀ ਕੰਪਨੀ ਤਾਂ ਬੰਦ ਹੋ ਗਈ ਸੀ, ਪਰ ਉਹਨੂੰ ਘਰ ਤੋਂ ਹੀ ਕੰਮ ਕਰਨ ਲਈ ਬੋਲਿਆ ਗਿਆ ਸੀ। ਜਦੋਂ ਉਸਨੇ ਘਰ ਤੋਂ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਹਦੇ ਕੋਲ ਕਾਫੀ ਸਮਾਂ ਬਚ ਜਾਂਦਾ ਸੀ। ਇੱਕ ਦਿਨ ਬੈਠੇ-ਬੈਠੇ ਨੂੰ ਉਹਨੂੰ ਰਣਵਿਜੇ ਦੀ ਯਾਦ ਆਉਂਦੀ ਹੈ। ਉਹ ਆਪਣੇ ਮਾਂ-ਪਿਓ ਨੂੰ ਦੱਸ ਕੇ ਰਣਵਿਜੇ ਨੂੰ ਮਿਲਣ ਲਈ ਚੱਲ ਪੈਂਦਾ ਹੈ। ਰਣਵਿਜੇ ਵਿਸ਼ਾਲ ਨਾਲ ਕਾਫੀ ਗੱਲਾਂ ਕਰਦਾ ਹੁੰਦਾ ਸੀ। ਵਿਸ਼ਾਲ ਨੂੰ ਉਹਦੇ ਘਰ ਪਰਿਵਾਰ ਬਾਰੇ ਸਭ ਕੁਝ ਪਤਾ ਸੀ। ਉਹ ਆਪਣੀ ਧੀ ਸੀਮਾ ਬਾਰੇ ਵੀ ਵਿਸ਼ਾਲ ਨਾਲ ਬਹੁਤ ਜ਼ਿਆਦਾ ਗੱਲਾਂ ਕਰਦਾ ਸੀ। ਇਹਨਾਂ ਗੱਲਾਂ ਬਾਰੇ ਸੋਚਦੇ-ਸੋਚਦੇ ਵਿਸ਼ਾਲ ਜਿਵੇਂ ਹੀ ਰਣਵਿਜੇ ਦੇ ਘਰ ਦੇ ਕੋਲ ਜਾਂਦਾ ਹੈ, ਉੱਥੇ ਜਾ ਕੇ ਉਹਨੂੰ ਪਤਾ ਲੱਗਦਾ ਕਿ ਇਹ ਘਰ ਤਾਂ ਉਹਨਾਂ ਨੇ ਕਦੋਂ ਦਾ ਵੇਚਤਾ, ਹੁਣ ਤਾਂ ਉਹ ਇੱਕ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਹੈ। ਉੱਥੋਂ ਉਹ ਕਿਰਾਏ ਦੇ ਘਰ ਦਾ ਪਤਾ ਲੈਂਦਾ ਹੈ ਤੇ ਉਸ ਜਗ੍ਹਾ ਤੇ ਪਹੁੰਚ ਜਾਂਦਾ ਹੈ। ਜਦੋਂ ਉੱਥੇ ਪਹੁੰਚਦਾ ਹੈ ਤਾਂ ਉੱਥੇ ਘਰ ਨੂੰ ਜਿੰਦਾ ਲੱਗਿਆ ਹੋਇਆ ਸੀ। ਉਹ ਆਂਢੀਆਂ ਗਵਾਂਢੀਆਂ ਤੋਂ ਪੁੱਛਣ ਲੱਗਦਾ ਹੈ ਤਾਂ ਉਹ ਉਹਨੂੰ ਦੱਸਦੇ ਹੈ ਕਿ ਰਣਵਿਜੇ ਤੇ ਉਹਦੀ ਪਤਨੀ ਦੀ ਤਾਂ ਕਾਫੀ ਟਾਈਮ ਪਹਿਲਾਂ ਮੌਤ ਹੋ ਗਈ। ਅੱਜ ਉਹਨਾਂ ਦੀ ਧੀ ਸੀਮਾ ਆਪਣੇ ਕਿਸੇ ਰਿਸ਼ਤੇਦਾਰੀ ਵਿੱਚ ਮਦਦ ਮੰਗਣ ਲਈ ਗਈ ਹੈ। ਉਹ ਉਸ ਨੂੰ ਉਹਦੀ ਹਾਲਤ ਬਾਰੇ ਸਭ ਕੁਝ ਦੱਸ ਦਿੰਦੇ ਨੇ। ਸੀਮਾ ਦੀ ਗਵਾਂਢਣ ਨੂੰ ਪਤਾ ਸੀ ਕਿ ਸੀਮਾ ਕਿੱਥੇ ਗਈ ਹੈ। ਉਹ ਵਿਸ਼ਾਲ ਨੂੰ ਉੱਥੋਂ ਦਾ ਪਤਾ ਦੇ ਦਿੰਦੀ ਹੈ। ਉਸ ਤੋਂ ਬਾਅਦ ਵਿਸ਼ਾਲ ਆਪਣੀ ਕਾਰ ਰਾਹੀਂ ਸਿੱਧਾ ਉਸ ਪਤੇ ਤੇ ਪਹੁੰਚ ਜਾਂਦਾ ਹੈ ਜਿੱਥੇ ਸੀਮਾ ਸੀ। ਵਿਸ਼ਾਲ ਆਪਣੀ ਸਾਰੀ ਕਹਾਣੀ ਸੀਮਾ ਨੂੰ ਕਾਰ ਵਿੱਚ ਬੈਠੇ-ਬੈਠੇ ਸੁਣਾ ਰਿਹਾ ਸੀ। ਜਦੋਂ ਸੀਮਾ ਆਪਣੇ ਪਿਓ ਦਾ ਇਸ ਤਰ੍ਹਾਂ ਦਾ ਰੂਪ ਦੇਖਦੀ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਤਾਂ ਇਹੀ ਸੋਚਦੀ ਸੀ ਕਿ ਉਹਦੇ ਪਿਓ ਨੇ ਉਸ ਲਈ ਕੁਝ ਨਹੀਂ ਛੱਡਿਆ। ਉਹ ਸੋਚਦੀ ਸੀ ਕਿ ਮੇਰਾ ਪਿਓ ਸਿਰਫ ਇੱਕ ਨੰਬਰ ਦਾ ਸ਼ਰਾਬੀ ਸੀ, ਜਿਹਨੇ ਸਾਰਾ ਕੁਝ ਸ਼ਰਾਬ ਵਿੱਚ ਬਰਬਾਦ ਕਰ ਦਿੱਤਾ। ਵਿਸ਼ਾਲ ਬਾਰੇ ਸੁਣ ਕੇ ਉਹਦੇ ਵਿਚਾਰ ਆਪਣੇ ਪਿਤਾ ਦੇ ਪ੍ਰਤੀ ਬਦਲ ਗਏ ਸਨ। ਉਹ ਸੋਚਣ ਲੱਗਦੀ ਹੈ ਕਿ ਮੇਰੇ ਪਾਪਾ ਭਾਵੇਂ ਸ਼ਰਾਬ ਪੀਂਦੇ ਸੀ, ਪਰ ਉਹ ਇੱਕ ਚੰਗੇ ਇਨਸਾਨ ਸੀ। ਉਸ ਤੋਂ ਬਾਅਦ ਕਾਰ ਸਿੱਧੀ ਵਿਸ਼ਾਲ ਦੇ ਘਰ ਜਾ ਕੇ ਰੁਕਦੀ ਹੈ। ਉਹ ਸੀਮਾ ਨੂੰ ਨਾਲ ਲੈ ਕੇ ਸਿੱਧਾ ਆਪਣੇ ਮਾਂ-ਪਿਓ ਕੋਲ ਪਹੁੰਚ ਜਾਂਦਾ ਹੈ। ਮਾਂ-ਪਿਓ ਸੀਮਾ ਨੂੰ ਦੇਖ ਕੇ ਉਸ ਨੂੰ ਪੁੱਛਣ ਲੱਗਦੇ ਹੈ ਕਿ ਵਿਸ਼ਾਲ, ਇਹ ਕੁੜੀ ਕੌਣ ਹੈ? ਵਿਸ਼ਾਲ ਸੀਮਾ ਬਾਰੇ ਸਭ ਕੁਝ ਆਪਣੇ ਮਾਂ-ਪਿਓ ਨੂੰ ਦੱਸਦਾ ਹੈ। ਇਹ ਸਭ ਕੁਝ ਸੁਣ ਕੇ ਵਿਸ਼ਾਲ ਦੀ ਮਾਂ ਸੀਮਾ ਨੂੰ ਕਹਿਣ ਲੱਗਦੀ ਹੈ ਕਿ ਧੀਏ, ਅੱਜ ਤੋਂ ਤੂੰ ਸਾਡੀ ਧੀ ਹੈ, ਅੱਜ ਤੋਂ ਬਾਅਦ ਸਾਡੇ ਨਾਲ ਹੀ ਰਹੇਂਗੀ। ਹੁਣ ਤੈਨੂੰ ਉਸ ਕਿਰਾਏ ਦੇ ਘਰ ਵਿੱਚ ਰਹਿਣ ਦੀ ਕੋਈ ਲੋੜ ਨਹੀਂ। ਤੇਰੇ ਪਿਤਾ ਦੀ ਵਜ੍ਹਾ ਕਰਕੇ ਹੀ ਅੱਜ ਅਸੀਂ ਇਸ ਤਰ੍ਹਾਂ ਦੀ ਵਧੀਆ ਜ਼ਿੰਦਗੀ ਜਿਉ ਰਹੇ ਹਾਂ। ਪਹਿਲਾਂ ਤਾਂ ਸੀਮਾ ਮਨਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਹਨਾਂ ਦੇ ਬਾਰ-ਬਾਰ ਜ਼ੋਰ ਦੇਣ ਤੇ ਸੀਮਾ ਉਹਨਾਂ ਦੇ ਨਾਲ ਰਹਿਣ ਲਈ ਮੰਨ ਜਾਂਦੀ ਹੈ। ਹੁਣ ਸੀਮਾ ਉਹਨਾਂ ਦੇ ਨਾਲ ਹੀ ਰਹਿਣ ਲੱਗ ਗਈ ਸੀ। ਇਸ ਗੱਲ ਨੂੰ ਇੱਕ ਸਾਲ ਬੀਤ ਗਿਆ। ਵਿਸ਼ਾਲ ਦੇ ਮਾਂ-ਪਿਓ ਇੱਕ ਵਧੀਆ ਮੁੰਡਾ ਦੇਖ ਕੇ ਸੀਮਾ ਦਾ ਵਿਆਹ ਉਸ ਮੁੰਡੇ ਨਾਲ ਕਰਵਾ ਦਿੰਦੇ ਨੇ। ਸੀਮਾ ਦਾ ਸਹੁਰਾ ਪਰਿਵਾਰ ਕਾਫੀ ਖੁਸ਼ਹਾਲ ਸੀ। ਉਸ ਦਾ ਘਰ ਵਾਲਾ ਵੀ ਚੰਗੀ ਨੌਕਰੀ ਕਰਦਾ ਸੀ। ਸੀਮਾ ਆਪਣੇ ਸਹੁਰੇ ਘਰ ਵਿੱਚ ਬਹੁਤ ਜ਼ਿਆਦਾ ਖੁਸ਼ ਹੈ। ਉਹ ਬਾਰ-ਬਾਰ ਵਿਸ਼ਾਲ ਦਾ ਧੰਨਵਾਦ ਕਰਦੀ ਹੈ। ਵਿਸ਼ਾਲ ਨੂੰ ਆਪਣਾ ਭਰਾ ਮੰਨਦੀ ਹੈ। ਸੀਮਾ ਨੂੰ ਇੱਕ ਭਰਾ ਮਿਲ ਗਿਆ ਸੀ ਤੇ ਉਸ ਦੀ ਵਜ੍ਹਾ ਕਰਕੇ ਉਹਦੀ ਜ਼ਿੰਦਗੀ ਸੁਧਰ ਗਈ ਸੀ। ਉਹਦੇ ਪਿਓ ਦੀ ਕੀਤੀ ਨੇਕੀ ਨੇ ਸੀਮਾ ਦਾ ਜੀਵਨ ਸਫਲ ਕਰ ਦਿੱਤਾ ਸੀ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।